ਰੂਪਨਗਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਦੇ ਤਹਿਤ ਧੀਆਂ ਦੀ lohdi ਮਨਾਉਣ ਦੇ ਲਈ ਮਹਾਰਾਜਾ ਰਣਜੀਤ ਸਿੰਘ ਪਾਰਕ ਰੂਪਨਗਰ ਵਿਖੇ lohdi ਮੇਲਾ ਲਗਾਇਆ ਗਿਆ, ਜਿਸ ਵਿੱਚ dipty commissioner ਰੂਪਨਗਰ ਡਾਕਟਰ Priti yadav ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਇਸ ਮੌਕੇ 101 ਨਵ ਜੰਮੀਆਂ ਧੀਆਂ ਦੀ lohdi ਮਨਾਈ ਗਈ ਅਤੇ ਉਹਨਾਂ ਦਾ ਮਾਣ ਸਨਮਾਨ ਵੀ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਕੀਤਾ ਗਿਆ।
ਅਤੇ ਧੀਆਂ ਹੀ ਧੀਆਂ ਦਾ ਸਨਮਾਨ ਕਰ ਰਹੀਆਂ ਨੇ। ਹਰ ਖੇਤਰ ਵਿੱਚ ਧੀਆਂ ਕਿਸੇ ਤੋਂ ਪਿੱਛੇ ਨਹੀਂ ਨੇ।
ਇਸ ਮੌਕੇ ਨਹਿਰੂ ਯੁਵਾ ਕੇਂਦਰ ਦੀ ਨਾਟਕ ਟੀਮ ਦੇ ਵੱਲੋਂ ਕਲਾਕਾਰ ਅਰਵਿੰਦਰ ਸਿੰਘ ਵੱਲੋਂ ਡਾਇਰੈਕਟ ਕੀਤਾ ਗਿਆ ਇੱਕ ਨਾਟਕ ਵੀ, ਜਾਗਰੂਕਤਾ ਭਰਿਆ ਨਾਟਕ ਵੀ ਦਿਖਾਇਆ ਗਿਆ।
ਜਾਗੋ ਬਈ ਜਾਗਣੇ ਦਾ ਵੇਲਾ ਆ ਗਿਆ।
ਇਹ ਗੱਲ ਕਹੀਏ ਵਾਰ ਵਾਰ,
ਇਹ ਗੱਲ ਕਹੀਏ ਵਾਰ ਵਾਰ।
ਉਹ ਕਰ ਲੋ ਪਾਣੀ ਦੀ ਸੰਭਾਲ,
ਕਰ ਲੋ ਪਾਣੀ ਦੀ ਸੰਭਾਲ।
ਉਹ ਨਹੀਂ ਤੇ ਰਹਿਣਾ ਨਹੀਂ ਸੰਸਾਰ,
ਨਹੀਂ ਤੇ ਰਹਿਣਾ ਨਹੀਂ ਸੰਸਾਰ।
ਉਹ ਪਾਣੀ ਸਾਂਭ ਲੋ ਬਈ ਸਾਂਭਣੇ ਦਾ ਵੇਲਾ ਆ ਗਿਆ।
ਜਾਗੋ ਜਾਗੋ ਬਈ ਜਾਗਣੇ ਦਾ ਵੇਲਾ ਆ ਗਿਆ।
ਅੱਜ ਅਸੀਂ ਧੀਆਂ ਦੀ lohdi, ਜਿਹੜਾ ਬੇਟੀ ਬਚਾਓ ਬੇਟੀ ਪੜ੍ਹਾਓ ਮਿਸ਼ਨ ਸਾਡਾ ਚੱਲਦਾ ਹੈਗਾ, ਉਹਦੇ ਥੱਲੇ ਮਨਾਈ ਹੈ, ਜਿੱਥੇ 101 ਜਿਹੜੀ ਸਾਡੇ ਨਿਊ ਬੋਰਨ ਬੱਚਿਆਂ ਸੀਗੀ, ਉਹਨਾਂ ਨੂੰ ਸਨਮਾਨ ਵੀ ਕੀਤਾ ਹੈਗਾ ਤੇ ਕੁਝ ਗਿਫਟਸ ਵੀ ਦਿੱਤੇ ਹੈਗੇ। ਇਹ ਸਿੰਬੋਲਿਕ ਹੁੰਦਾ ਹੈਗਾ, ਜਿੰਨੇ ਵੀ ਸਾਡੇ ਤਿਉਹਾਰ ਹੈਗੇ ਉਹਨਾਂ ਦਾ ਬਹੁਤ ਗੂੜ ਮਤਲਬ ਹੁੰਦਾ ਹੈ ਸੁਸਾਇਟੀ 'ਚ ਕਿ ਕੁਛ ਨਾ ਕੁਛ ਕਰਕੇ ਹੀ ਉਹ ਸਾਡੀ ਸਭ ਸੱਭਿਅਤਾ ਸੰਸਕ੍ਰਿਤੀ 'ਚ ਆਏ ਹੁੰਦੇ ਹੈਗੇ। ਤੇ ਹੁਣ ਇਹਦੀ ਮਹੱਤਤਾ ਹੋਰ ਵਧ ਗਈ ਹੈਗੀ, ਕਿਉਂਕਿ ਆਉਣ ਵਾਲੇ ਸਮੇਂ 'ਚ ਜਿੱਦਾਂ ਬੱਚਿਆਂ ਵਾਸਤੇ ਅਸੀਂ ਸਕੀਮਾਂ ਲਾਉਂਦੇ ਹੈਗੇ, ਉਹਨਾਂ ਦੇ ਸਮਾਜ 'ਚ ਉਹਨਾਂ ਨੂੰ ਇੰਪੋਰਟੈਂਸ, ਬਰਾਬਰੀ ਦਾ ਦਰਜਾ ਦੇਣ ਵਾਸਤੇ ਕਰਦੇ ਹਾਂ, ਤਾਂ ਇੱਕ ਮੈਸੇਜ ਜਾਂਦਾ ਹੈਗਾ ਕਿ ਜੀ ਜਿਸ ਦੇ ਵੀ ਘਰ ਬੱਚੀ ਜਨਮਦੀ ਹੈਗੀ, ਮੈਨੂੰ ਲੱਗਦਾ ਹੈਗਾ ਬਹੁਤ ਸ਼ੁਭ ਘਰ ਹੈਗਾ ਉਹ, ਜਿੱਥੇ ਉਹਨਾਂ ਨੂੰ ਇਹ ਸੁਭਾਗਿਆ ਪ੍ਰਾਪਤ ਹੋਇਆ ਹੈਗਾ ਕਿ ਜੀ ਉੱਥੇ ਇੱਕ ਬੱਚੀ ਨੇ ਜਨਮ ਲਿੱਤਾ ਹੈਗਾ ਤੇ ਪੜ੍ਹ ਲਿਖ ਕੇ ਸਮਾਜ 'ਚ ਉਹ ਵੀ ਉਨਾ ਹੀ ਯੋਗਦਾਨ ਦੇਊਗੀ ਅੱਗੇ। ਮੈਨੂੰ ਪੂਰੀ ਉਮੀਦ ਹੈਗੀ ਕਿ ਜਿੰਨੇ ਵੀ ਇੱਥੇ ਪੇਰੈਂਟਸ ਆਉਂਦੇ ਹੈਗੇ ਜਾਂ ਇਹੋ ਜਿਹੇ ਦੇ ਜਿਹੜੇ ਫੰਕਸ਼ਨ ਅਸੀਂ ਕਰਦੇ ਹਾਂ, ਉਹਨਾਂ ਤੋਂ ਇੱਕੋ ਹੀ ਮੈਸੇਜ ਜਾਂਦਾ ਹੈਗਾ ਕਿ ਜੀ ਸਾਰੇ ਸਮਾਜ 'ਚ ਬਰਾਬਰ ਹੈਗੇ ਤੇ ਸਭ ਨੂੰ ਬਰਾਬਰੀ ਦਾ ਦਰਜਾ ਹੈਗਾ ਤੇ ਸਮਾਜ ਦੀ ਜਿਹੜਾ ਸਟਰਕਚਰ ਹੈ ਉਹਦੀ ਪ੍ਰਗਤੀ ਵਾਸਤੇ ਸਭ ਨੂੰ ਸਾਥ ਲੈ ਕੇ ਹੀ ਅੱਗੇ ਵਧਣਾ ਯੋਗ ਹੈਗਾ। ਤੇ ਜਿਹੜੀ ਬੱਚਿਆਂ ਹੈਗੀ ਉਹਨਾਂ ਨੂੰ ਪੂਰਾ ਮਾਨ ਸਨਮਾਨ ਤੇ ਅੱਗੇ ਵਾਸਤੇ ਸਾਰਿਆਂ ਨੂੰ ਮੇਰੀ ਇੱਕੋ ਹੀ ਇੱਛਾ ਹੈਗੀ ਕਿ ਸਾਰੇ ਬਹੁਤ ਆਪਣੀ ਜ਼ਿੰਦਗੀ 'ਚ ਕੁਛ ਨਾ ਕੁਛ ਇਹੋ ਜਿਹਾ ਦਾ ਮੁਕਾਮ ਹਾਸਿਲ ਕਰਨ ਕਿ ਸਾਨੂੰ ਪ੍ਰਾਊਡ ਫੀਲ ਹੋ।
ਜਾਗੋ ਬਈ ਜਾਗਣੇ ਦਾ ਵੇਲਾ ਆ ਗਿਆ।
ਇਹ ਗੱਲ ਕਹੀਏ ਵਾਰ ਵਾਰ,
ਇਹ ਗੱਲ ਕਹੀਏ ਵਾਰ ਵਾਰ।
ਉਹ ਕਰ ਲੋ ਪਾਣੀ ਦੀ ਸੰਭਾਲ,
ਕਰ ਲੋ ਪਾਣੀ ਦੀ ਸੰਭਾਲ।
ਉਹ ਨਹੀਂ ਤੇ ਰਹਿਣਾ ਨਹੀਂ ਸੰਸਾਰ,
ਨਹੀਂ ਤੇ ਰਹਿਣਾ ਨਹੀਂ ਸੰਸਾਰ।
ਮੈਂ ਅਵਿੰਦਰ ਸਿੰਘ, ਜ਼ਿਲ੍ਹਾ ਪ੍ਰੋਗਰਾਮ ਅਫਸਰ, ਨਹਿਰੂ ਯੁਵਾ ਕੇਂਦਰ। ਤੇ ਅੱਜ ਜਿਹੜਾ ਸਵਾਮੀ ਵਿਵੇਕਾਨੰਦ ਜੀ ਦੇ ਜਨਮ ਦਿਨ ਤੇ ਇਹਨੂੰ ਸਾਰੇ ਜਣੇ ਨੈਸ਼ਨਲ ਯੂਥ ਡੇ ਦੇ ਮਨਾਉਂਦੇ ਆ। ਅਸੀਂ ਵੀ ਅੱਜ ਇੱਥੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਇਹਨੂੰ ਡੇ ਨੂੰ ਸੈਲੀਬ੍ਰੇਟ ਕੀਤਾ। ਇਸ ਮੌਕੇ ਅਸੀਂ ਅੱਜ ਵੱਖ-ਵੱਖ ਪ੍ਰਕਾਰ ਦੇ ਜਿਹੜੇ ਕਲਚਰ ਪ੍ਰੋਗਰਾਮ, ਨੌਜਵਾਨਾਂ ਨੂੰ, ਨੌਜਵਾਨ ਯੂਥ ਹੈ ਜਿਹੜਾ, ਉਹਨਾਂ ਨੂੰ ਅਵੇਅਰ ਕਰਨ ਦੇ ਲਈ ਕੋਈ ਅਵੇਅਰਨੈਸ ਪ੍ਰੋਗਰਾਮ ਅੱਜ ਕਰਵਾਇਆ ਇੱਥੇ, ਜਿਹਦੇ ਵਿੱਚ ਭੰਗੜਾ, ਗਿੱਧਾ ਔਰ ਨਾਲ ਦੀ ਨਾਲ ਨੁੱਕੜ ਨਾਟਕ ਵੱਖ-ਵੱਖ ਸਮਾਜਿਕ ਮੁੱਦਿਆਂ ਤੇ, ਔਰ ਇੱਕ ਜਿਹੜਾ ਸਾਡੇ ਡਿਪਾਰਟਮੈਂਟ ਵੱਲੋਂ ਮੇਰਾ ਭਾਰਤ ਵਿਕਸਿਤ ਭਾਰਤ ਵਿਸ਼ੇ ਤੇ ਇੱਕ ਜਿਹੜਾ ਭਾਸ਼ਣ ਪ੍ਰਤੀਯੋਗਿਤਾ ਦਾ ਵੀ ਜਿਹੜਾ ਅੱਜ ਆਯੋਜਨ ਕੀਤਾ ਗਿਆ ਔਰ ਇਹਦੇ ਨਾਲ ਨਾਲ ਅਸੀਂ ਹੋਰ ਵੀ ਜਿਹੜੇ ਸਮੇਂ-ਸਮੇਂ ਤੇ ਨਹਿਰੂ ਯੁਵਾ ਕੇਂਦਰ ਆ, ਉਹ ਨੌਜਵਾਨਾਂ ਨੂੰ ਜਾਗਰੂਕ ਕਰਨ ਲਈ ਇੱਦਾਂ ਦੇ ਪ੍ਰੋਗਰਾਮ ਆ ਜਿਹੜੇ ਲੈ ਕੇ ਆਉਂਦਾ ਰਿਹਾ।